ਅੱਜ ਇੱਕ ਦੋ ਇੰਪੋਰਟੈਂਟ ਮੁੱਦਿਆਂ ਦੇ ਉੱਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਔਰ ਸਾਡੇ ਚੀਫ ਸਪੋਕਸਪਰਸਨ ਸਦਾ ਅਸ਼ਦੀਪ ਸਿੰਘ ਜੀ ਨੇ ਸਾਡੇ ਮੀਡੀਆ ਐਡਵਾਈਜ਼ਰ ਜੰਗਵੀਰ ਸਿੰਘ ਜੀ ਵੀ ਮੇਰੇ ਨਾਲ ਹਾਜ਼ਰ ਹੈ। ਇੱਕ ਤਾਂ ਕੱਲ ਜਿਹੜੀ ਪੰਜਾਬ ਹੰਦੇ ਉੱਤੇ ਪੰਜਾਬ ਦੇ ਖੇਤ ਮਜ਼ਦੂਰ ਦੇ ਉੱਤੇ ਬਹੁਤ ਇੱਕ ਵੱਡਾ ਆਰਥਿਕ ਡਾਕਾ ਸੀ ਉਸ ਲੈਂਡ ਰੀਫੋਰਮਿੰਗ ਪਾਲਿਸੀ ਦੇ ਵਾਪਸ ਨਹੀਂ ਜਾਣ ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਕਿ ਸਾਡੇ ਸਾਰਿਆਂ ਦੇ ਏਕੇ ਦੇ ਨਾਲ ਇਹ ਜਿਹੜੀ ਦਿੱਲੀ ਵਾਲਿਆਂ ਦੀ ਏਡੀ ਵੱਡੀ ਪਲਾਨ ਦਿੱਲੀ ਦੇ ਵਿੱਚ ਬੈਠ ਕੇ ਉਲਕੀ ਗਈ ਸੀ ਜਿਹਦੇ ਨਾਲ 65000 ਇੱਕ ਉਪਜਾਊ ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਇਸ ਤੀ ਭੇਟ ਚੜਨੀ ਸੀ ਔਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਣਾ ਸੀ ਇਹ ਜਿਹੜੀ ਹਿੰਮਤ ਦਿਖਾਈ ਆ ਪੰਜਾਬੀਆਂ ਨੇ ਜਿਹਦੇ ਕਰਕੇ ਸਰਕਾਰ ਨੂੰ ਇੰਨਾ ਡਰ ਪੈ ਗਿਆ ਸੀ ਕਿ ਸਾਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ ਉਦੇ ਕਰਕੇ ਉਸ ਏਕੇ ਕਰਕੇ ਇਹ ਸੰਭਵ ਹੋਇਆ ਮੈਂ ਸਾਰੇ ਪੰਜਾਬੀਆਂ ਨੂੰ ਕਿਸਾਨ ਵੀਰਾਂ ਨੂੰ ਖੇਤ ਮਜ਼ਦੂਰਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਵੀ ਸਾਰੇ ਸਾਡੇ ਆਗੂ ਸਰਬਾਨ ਵਰਕਰ ਜਿਨ੍ਹਾਂ ਨੇ ਇਸ ਬਹੁਤ ਵੱਡਾ ਰੋਲ ਪਾ ਅਦਾ ਕੀਤਾ ਕਿਉਂਕਿ ਜਿਹੜੇ ਧਰਨੇ ਸੀ ਮੈਂ ਆਪ ਵੀ ਜਾਂਦਾ ਰਿਆ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਅਗਵਾਈ ਕਰਦੇ ਰਹੇ। ਔਰ ਇੰਨਾ ਜੋਸ਼ ਹੁੰਦਾ ਸੀ ਧਰਮਿਆਂ ਦੇ ਵਿੱਚ ਕਿ ਲੋਕੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਭ ਥਾਵਾਂ ਦੇ ਉੱਤੇ ਚਾਹੇ ਮੌਸਮ ਖਰਾਬ ਹੋਵੇ, بارش ਹੋਵੇ ਤਾਂ ਵੀ ਹਰ ਤਾਤੇ ਪਹੁੰਚਦੇ ਰਹੇ। ਔਰ ਸਰਕਾਰ ਨੂੰ ਜਿਹੜਾ ਮੈਂ ਕਹਿ ਸਕਦਾ ਕਿ ਪਬਲਿਕ ਦੇ ਪ੍ਰੈਸ਼ਰ ਕਰਕੇ ਹੀ ਗੋਡੇ ਟੇਕਣੇ ਪਏ। ਅਸੀਂ 1 ਸਤੰਬਰ ਤੋਂ ਮੋਰਚੇ ਦਾ ਐਲਾਨ ਵੀ ਕੀਤਾ ਸੀ। ਔਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ ਪੁਰਾਣਾ ਕਿ ਜਦੋਂ ਮੋਰਚਾ ਸ਼੍ਰੋਮਣੀ ਅਕਾਲੀ ਦਲ ਲਾ ਦਿੰਦਾ ਤੇ 19 ਦਿਨ ਤੱਕ ਪਿੱਛੇ ਨਹੀਂ ਹਟਦਾ ਜਿੰਨੀ ਦੇਰ ਤੱਕ ਸਮੱਸਿਆ ਦਾ ਹੱਲ ਨਾ ਨਿਕਲਦਾ। ਪਰ ਅਕਾਲ ਪੁਰਖ ਦਾ ਮੈਂ ਸ਼ੁਕਰਾਨਾ ਕਰਦਾ ਅਸੀਂ 31 ਅਗਸਤ ਨੂੰ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਤੇ ਅਰਦਾਸ ਕਰਨੀ ਹੈ। ਔਰ ਗੁਰੂ ਮਹਾਰਾਜ ਤੋਂ ਸ਼ਕਤੀ ਮੰਗਣੀ ਹੈ ਕਿ ਸਾਨੂੰ ਇਸ ਬੇਇਨਸਾਫੀ ਦੇ ਖਿਲਾਫ ਲੜਨ ਦੀ ਜਿਹੜੀ ਹੈ ਸੰਘਰਸ਼ ਕਰਨ ਦੀ ਸਮਰਥਾ ਬਖਸ਼ੇ। ਤੇ ਅੱਜ ਮੈਂ ਪ੍ਰਧਾਨ ਸਾਹਿਬ ਨਾਲ ਜਿ ਜਦੋਂ ਸਲਾਹ ਕਰ ਰਿਹਾ ਸੀ ਤੇ ਬਾਕੀ ਸਾਥੀਆਂ ਨਾਲ ਸਲਾਹ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਗੁਰੂ ਘਰ ਜਾਣ ਦਾ ਪ੍ਰੋਗਰਾਮ ਬਣਾਇਆ ਸੀ ਉਹ ਤੇ ਸਾਡਾ ਅਟਲ ਉਸੇ ਤਰ੍ਹਾਂ ਹੀ ਰਹੇਗਾ 31 ਅਗਸਤ ਨੂੰ ਅਸੀਂ ਜਾਵਾਂਗੇ ਪਰ ਹੁਣ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਜਿਹੜਾ ਸਤਕੰਦਰ ਸਰਬੰਦਰ ਸਾਹਿਬ ਮੱਥਾ ਟੇਕ ਕੇ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਪ੍ਰਧਾਨ ਸਾਹਿਬ ਦੀ ਅਗਵਾਈ ਚ ਸਾਰੀ ਜਿਹੜੀ ਸਾਡੀ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਵਰਕਿੰਗ ਕਮੇਟੀ ਹੈ ਜ਼ਿਲ੍ਹਾ ਪ੍ਰਧਾਨ ਨੇ ਕੋਰ ਕਮੇਟੀ ਹੈ ਬਾਕੀ ਅਹੁਦੇਦਾਰ ਨੇ ਸਾਰੇ ਅਸੀਂ ਉਸ ਕੰਮ ਵਾਸਤੇ ਉੱਥੇ ਹਾਜ਼ਰ ਹੋਵਾਂਗੇ ਪਰ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਨਾ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਢਿੱਲਾ ਪੈ ਗਿਆ ਸਾਡੀ 24 ਘੰਟੇ ਤੁਹਾਡੇ ਉੱਤੇ ਨਜ਼ਰ ਕਿਤੇ ਦਿੱਲੀ ਵਾਲੇ ਫੇਰ ਕੋਈ ਘਮਾ ਫਰਾ ਕੇ ਨਵੀਂ ਪਾਲਿਸੀ ਉਸੇ ਤਰ੍ਹਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਕਿਤੇ ਦੁਬਾਰਾ ਨਾ ਲੈ ਅਸੀਂ ਸਾਰੀ ਨਜ਼ਰ ਟਿਕਾਈ ਬੈਠਿਆ ਜਿਵੇਂ ਉਹ ਆਰਮੀ ਵਾਲੇ ਨੇ ਲਾਇਆ ਸੀ ਨਾ S400 ਵੀ ਜਦੋਂ ਕੋਈ ਦੂਜੇ ਪਾਸੇ ਉਹ ਗਲਤ ਕੰਮ ਹੁੰਦਾ ਸੀ ਤੇ ਉਹ ਆਪੇ ਚੱਲ ਪੈਂਦਾ ਸੀ ਇਹ ਵੀ ਸਾਡਾ S-400 ਪੱਕਾ ਤਿਆਰ ਹੀ ਆ ਕਿ ਜੇ ਜਰਰੀ ਫੌਜਾਂ ਪੂਰੀਆਂ ਅਲਰਟ ਹੈ ਹੁਣ ਜੋਸ਼ ਲੋਕਾਂ ਦੇ ਤੇ ਫੋਨ ਆ ਜਾਂਦੇ ਪਿਆਲੇ ਬੰਦ ਨਹੀਂ ਕਰਨਾ ਜੀ ਪਰ ਅਸੀਂ ਫੌਜਾਂ ਨੂੰ ਅਲਰਟ ਤੇ ਰੱਖਿਆ ਜੇ ਤੁਸੀਂ ਕੋਈ ਦੁਬਾਰਾ ਇਸ ਤਰ੍ਹਾਂ ਦੀ ਫੇਰ ਫੇਰਾਫਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਦੁਬਾਰਾ ਫੌਜਾਂ ਉਸੇ ਤਰ੍ਹਾਂ ਆ ਕੇ ਫਿਰ ਡੱਟ ਚੜ ਗਏ ਇਹ ਨਾ ਸਮਝ ਲੈਣਾ ਕਿ ਇਹਦੇ ਨਾਲ ਜਿਹੜੀ ਹੈ ਗੱਲ ਜਿਹੜੀ ਆ ਉਹ ਖਤਮ ਹੋ ਗਈ ਹੈ ਦੂਜਾ ਜਿਹੜਾ ਕੱਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋਇਆ ਇੱਕ ਇਲੈਕਸ਼ਨ ਦਾ ਰੂਪ ਦਿੱਤਾ ਗਿਆ ਡੈਲੀਗੇਟਡ ਰਾਸਤਾ ਰੂਪ ਦਿੱਤਾ ਗਿਆ ਅਰ ਸਹੀ ਮੈਨੇਜ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਸ ਹੁਕਮਨਾਮੇ ਦੀ ਜਿਹੜੀ ਆਪ ਉਲੰਘਣਾ ਕੀਤੀ ਜਿਹਦੇ ਵਿੱਚ ਉਹਨਾਂ ਨੇ 2 ਦਸੰਬਰ ਨੂੰ ਸ਼੍ਰੀ ਆਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਿੱਕਤੀ ਆਦੇਸ਼ ਜਾਰੀ ਕੀਤਾ ਸੀ ਕਿ ਵੱਖ ਹੋਇਆ ਧੜਾ ਆਪਣਾ ਵੱਖਰਾ ਚੁੰਡਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ। ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ ਸ਼ਬਦ ਆਪ ਲਿਖੇ ਉਦੋਂ ਜੋ ਸਖਤੋ ਸਖਤ ਸ਼ਬਦੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਵਾ ਚੁਗਾ ਬਾਲ ਕੇ ਇਹ ਹੁਣ ਦਿੱਲੀ ਵਾਲਿਆਂ ਨੇ ਲੱਕਣਾ ਇੰਨੀਆਂ ਦੇਤੀਆਂ ਵੀ ਤੂੰ ਚਿੰਤਾ ਨਾ ਕਰ ਪਈ ਬਾਲਣ ਦਾ ਪਿਛੋਂ ਜਿਹੜੀ ਆ ਉਹ ਕਸਮ ਨਹੀਂ ਅਸੀਂ ਰਹਿਣ ਦਿੰਦੇ ਉਧਰ ਭਗਵੰਤ ਮਾਨ ਹਰਾਨੇ ਕੇਚਰੀਵਾਲ ਨੇ ਉਹ ਭੂਖ ਮਾਰਨ ਵਾਲੀ ਫੂਕੜੀ ਫੜਾਤੀ। ਇਹ ਹਵਾ ਦੇਣ ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ। ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਾਈ ਕੰਮ। ਕਿਉਂਕਿ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਏ ਤੱਕ ਤਾਂ ਤੇ ਉਹ ਇਹ ਪੁੱਟ ਜਾਂ ਕਿ ਅਸੀਂ ਹੁਕਮਨਾਮੇ ਵਿੱਚ ਕੀ ਲਿਖਿਆ ਹੈ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹ ਉਹਨਾਂ ਦੀ ਵੀ ਗੱਲ ਵਿੱਚ ਮੌਜੂਦਾ ਜਥੇਦਾਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਜਾਲ ਸਰਜੀ ਕਰਕੇ ਸਾਰੀ ਇੱਕ ਜਿਹੜੀ ਆ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਆ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹਕੂਮਨਾਮੇ ਨੇ ਉਹਨਾਂ ਦੀ ਬਹੁਤ ਵੱਡੀ ਉਹ ਲਗੜਣਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲਦੀ ਹੈ ਇਸ ਦਾ ਰਿਟਰਨ ਸਭ ਦਾ ਹਾਂ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਦਾ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ ਦੋ ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬਣਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਕਾਲੀ ਦਲ ਦਾ ਪਰ ਉਹਨੂੰ ਪੰਜ ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮਾ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੱਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣਿਆ ਇਹ ਤੁਹਾਡੇ ਵਾਂਗੂ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸਵਿਧਾਨ ਦੇ ਮੁਤਾਬਕ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਆ ਉਹ ਹੀ ਆਕਾਲੀ ਦਲ ਦੇ ਮੈਂਬਰ ਬਣ ਦੀ ਉਹ ਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼ਰੋਮਣੀ ਆਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਸ ਸਿਰਫ ਤੇ ਸਿਰਫ ਜਿਹੜੀ ਆ ਸ਼ਰੋਮਣੀ ਆਕਾਲੀ ਦਲ ਦੀ ਜਿਹੜੀ ਸ਼ਕਤੀ ਆ ਉਹਨੂੰ ਕਮਜ਼ੋਰ ਕਰਨ ਵਾਸਤੇ ਦੁਬਿਧਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਆ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਮਸੂਦਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾ ਕਿਉਂਕਿ ਜਲ ਸੱਜੀ 420 ਹੈ ਇਸ ਕਰਕੇ ਜਿਹੜੇ ਜਲ ਸੱਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਲ ਸੱਜੀ ਨਹੀਂ ਹੋਣੀ ਆ ਨੋਟੀਫਿਕੇਸ਼ਨ ਆ ਸਰਦਾਰ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ ਆ ਮੇਰੇ ਕੋਲ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟਸ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 ਤਿੰਨ 1996 ਇਹ ਜਿਹੜੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ੍ਹਦੇ ਨਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਗੈਜ਼ਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਹੈ ਵੇਰ ਹੈ ਦਾ ਸ਼੍ਰੋਮਣੀ ਅਕਾਲੀ ਦਲ ਇਹ ਜੇ ਰੈਕੋਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਐਂਡ ਦਾ ਸਿੰਬਲ ਸਕੀਅਰ ਜਿਹੜਾ ਸਾਡਾ ਤੱਕੜੀ ਚੋਣ ਨਿਸ਼ਾਨ ਹੈ ਇਜ਼ ਰਿਜ਼ਰਵਡ ਫਾਰ ਇਟ ਇਨ दैट ਸਟੇਟ ਅੰਡਰ ਦਾ ਪ੍ਰੋਵੀਜ਼ਨਸ ਆਫ ਦਾ ਇਲੈਕਸ਼ਨ ਸਿੰਬल्स ਰੈਜ਼ਰਵੇਸ਼ਨ ਐਂਡ ਅਲਾਟਮੈਂਟ ਆਰਡਰ 1968 1968 ਦਾ ਜਿਹੜਾ ਇਲੈਕਸ਼ਨ ਤੇ ਸਿੰਬਲ ਆਰਡਰ ਹੈ ਨਾ ਜਿਹੜਾ ਐਕਟ ਆ ਜਿਹਦੇ ਤਹਿਤ ਪਾਰਟੀਆਂ ਨੂੰ ਚੋਣ ਨਿਸ਼ਾਨ ਅਲਾਟ ਹੁੰਦੇ ਆ ਇਹ ਨੋਟੀਫਿਕੇਸ਼ਨ ਹੋਈ ਆ ਕਿ ਇਹ ਰਜਿਸਟਰਡ ਰੈਕਗਨਾਈਜ਼ਡ ਪਾਰਟੀ ਆ ਇਨ ਦਾ ਸਟੇਟ ਆਫ ਪੰਜਾਬ ਤੇ ਇਹਦਾ ਸਿੰਬਲ ਜਿਹੜਾ ਹੈਗਾ ਇਹ ਚੋਰ ਨਿਸ਼ਾਨ ਜਿਹੜਾ ਹੈਗਾ ਇਹਦਾ ਉਹ ਤਕਰੀ ਹੈ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗੁਮਰਾਹ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਹੈ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰਿਆਂ ਵਾਸਤੇ ਸਾਂਝੀ ਹੁੰਦੀ ਹੈ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਦ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ ਤੇ ਹੁਣ ਵੀ ਇਹ ਕੰਮ ਇਦਾਂ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਯਾਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਮਹਾਰਾਸ਼ਟra ਵਾਲੀਆਂ ਮੈਂ মিডিਆ ਦੀ ਨੌਲੇਜ ਵਾਸਤੇ ਵੀ ਦੱਸ ਦਿਆਂ ਕਿ ਬਹਾਰ ਰਾਸ਼ਟra ਦੇ ਵਿੱਚ ਪਾਰਟੀ ਸਪਲੀਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੀ ਉਹਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਬੰਦੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਬੰਦੇ ਗਏ ਜਿਹੜੇ ਨਿਵਾਹਦੇ ਸੀ ਚੁਣੇ ਹੋਏ ਉਹ ਵੀ ਬੰਦੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦੇ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟਡ ਹਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁਮਰਾਹ ਨਾ ਕਰੋ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤਾਂ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਇਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਈਸ਼ੂ ਕਰਾਉਣੀਆਂ ਸੀ ਕਿ ਸ਼੍ਰੋਮਣੀ ਕਾਲੀਦਲ ਦੀ ਭਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਫੀਸ ਜਿਹੜੀ ਆ ਜਮਾ ਕਰਾਉਣੀ ਸੀ ਇਸੇ ਨਾਲ ਦੇ ਨੂੰ ਉੱਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਬਹਾਦਰਸ਼ਟਰ ਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈਗੇ ਆ ਸਾਨੂੰ ਵੀ ਪਤਾ ਇੰਨੀ ਦਿਨ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆਂ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹੀਦੀ ਸੀ ਔਰ ਵਿੱਚੋਂ ਚਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੀਰੀਅਡ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਨਿਦਖਸ਼ਨਾ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰ ਜਿਹੜੇ ਭਰਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ ਤੇ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਨਹੀਂ ਹੈਗਾ ਇੱਕ ਵੀ ਇਹਨਾਂ ਚ ਕਿਉਂਕਿ ਪਰਚੀ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਕਿ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤ ਹੈ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜਿਹੜੀਆਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ ਪਰ ਅੱਜ ਜਿਹੜੀ ਖਾਸ ਇੱਕ ਮੈਨੂੰ ਕੁਝ ਚੀਜ਼ਾਂ ਨੋਟ ਕੀਤੀਆਂ ਅਸੀਂ ਮੀਡੀਆ ਦੇ ਵਿੱਚ ਅਖਬਾਰਾਂ ਦੇ ਵਿੱਚ ਉਹਦੇ ਤੋਂ ਜਿਹੜੀ ਆ ਜਿਹੜੀ ਮੈਂ ਉਤੇਚੇ ਤੌਰ ਤੇ ਅੱਜ ਮੀਡੀਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਆ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਬਿਲਕੁਲ ਸਹੀ ਹੋਣਾ ਚਾਹੀਦਾ ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿਤੇ ਵੀ ਚਾਰ ਪੰਦੇ ਇਕੱਠੇ ਹੋ ਕੇ ਕਹਿ ਦਣਗੇ ਕਾਨੂੰ ਕਾਨੂੰ ਕੋ ਕਿਤੇ ਬੈਠੇ ਬੰਦੇ ਕੋ ਹੋਰ ਚੋਣ ਕਰ ਦੇਣਗੇ ਕਿ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ ਤਾਂ ਇਸ ਤਰ੍ਹਾਂ ਪ੍ਰਧਾਨ ਦਾ ਅਪਦਲੇ ਜਾਂਦੇ ਆ ਨਾ ਬਣਦੇ ਨਿਯਮ ਹੁੰਦੇ ਆ ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਆ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਆ ਸਾਰੇ ਬਹੁਤ ਸਾਰਿਆਂ ਦਾ ਸਨਮਾਨ ਆ ਬਹੁਤ ਵੱਡਾ ਸਤਕਾਰਾ ਬੜੀ ਵੱਡੀ ਉਹਨਾਂ ਤੇ ਜ਼ਿੰਮੇਵਾਰੀ ਆ ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਆ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਹੈ ਇਹ ਮੈਸੇਜ ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟੋਰੀਅਲ ਸਟਾਫ ਹੈ ਦੇ ਚੇ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ ਸਾਨੂੰ ਕੋਈ ਇਤਰਾਜ਼ ਨਹੀਂ ਉਹ ਆਪਣੀ ਪਾਰਟੀ ਜਿਸਟਰ ਕਰਾ ਲੈਣ ਜਿਹੜੇ ਮਰਜ਼ੀ ਨਾਮ ਤੇ ਕਰਾ ਲੈ ਸਾਡੀ ਪਾਰਟੀ ਦੇ ਸਿਰਫ ਤਿੰਨ ਨਾਅਰੇ ਸ਼ਰਮਣੀ ਅਕਾਲੀ ਦਾਲ ਨਾ ਇਹਦੇ ਕੋ ਅੱਗੇ ਲੱਗਦਾ ਨਾ ਇਹਦੇ ਕੋ ਪਿੱਛੇ ਲੱਗਦਾ ਔਰੇ ਜੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਨੋਟੀਫਿਕੇਸ਼ਨ ਦੀ ਕਾਪੀ ਇਹ ਮੈਂ ਤੁਹਾਨੂੰ ਸਾਹਮਣੇ ਦਿਖਾਤੀ ਆ ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ ਸਾਡੀ ਇਲੈਕਸ਼ਨ ਹੋਈ ਸੀਗੀ ਜਿਹੜੀ ਆ 12 April ਨੂੰ ਤੇ ਆਹ 28 ਸਤ ਦੀ ਚਿੱਠੀ ਹੈ ਸੁਖਵੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਜਿਹੜੀ ਆ ਆ ਵੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ 5 5 ਦੀ ਸਰਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ 6 ਬੱਧਿਆ ਮਾਰਗ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ ਅਸੀਂ ਕੋਈ ਗੁਮਰਾਹ ਨਹੀਂ ਕਰਦੇ ਕਿਸੇ ਨੂੰ ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕਾਇਮ ਕੀਤੀ ਹੋਈ ਪਾਰਟੀ ਹੈ ਔਰ ਉਹਨਾਂ ਦੀ ਸੇਵਾਵਾਂ ਦੇ ਸਦਕਾ ਹੀ ਅਸੀਂ ਜਿਹੜਾ ਇੱਥੇ ਬੈਠੇ ਆ ਤੇ ਕੱਲ ਨੂੰ ਇਥੇ ਕੋਈ ਵੀ ਬੈਠ ਸਕਦਾ ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਪਾਲੋ ਕਰਨਾ ਪਏਗਾ ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਬੋਲਦਿਆਂ ਜਿਵੇਂ ਉਹ ਕਹਿ ਦਿੰਦੇ ਆ ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ ਕਿਰਪਾ ਕਰਕੇ ਸਾਰੇ ਚੈਨਲਾਂ ਨੂੰ ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ ਬੇਸਬਬ ਨਹੀਂ ਹੋਣਾ ਚਾਹੀਦਾ ਉਹ ਕੋਈ ਆਪਣਾ ਨਾਮ ਰੱਖ ਲੈਣ ਸਾਨੂੰ ਕੋਈ ਤਰਾਹਾਂ ਉਹ ਵੱਖਰਾ ਚੱਲਣਾ ਚਾਹੁੰਦੇ ਆ ਅਸੀਂ ਤਾਂ ਬੇਨਤੀ ਕੀਤੀ ਸੀ ਕਿ ਇੱਥੇ ਆਓ ਪਰ ਜੋ ਵੱਖਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਪਰ ਇਹ ਕੰਮ ਨਹੀਂ ਚੱਲ ਸਕਦਾ ਇਹਦਾ ਅਸੀਂ ਲੀਗਲੀ ਨੋਟਿਸ ਲੈ ਰਹੇ ਆ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਪਾਉਣਾ ਚਾਹੁੰਦੇ ਇਸ ਲੜਾਈ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ ਲਾ ਦੇ ਨਾਮ ਦੀ ਗੱਲ ਕੀਤੀ ਬਾਰ ਬਾਰ ਜ਼ਿਕਰ ਕਰਦੇ ਆ ਕਾਲਜ ਦੇ ਸਾਧਨ ਕਹਿੰਦੇ ਸੰਬੋਧਨ ਕੀਤਾ ਜਾਂਦਾ ਹਾਲੋ ਕੁਦਰਤੀ ਚੰਗੀ ਗੱਲ ਤੁਸੀਂ ਕਰਤੀ ਇਹ ਜਿਹੜਾ ਨੋਟੀਫਿਕੇਸ਼ਨ ਹੈ ਨਾ ਇਹ 1996 ਚ ਕਿਉਂਕਿ ਪਾਰਟੀ ਤਾਂ ਉਸ ਤੋਂ ਪਹਿਲਾਂ ਦੀ ਰਜਿਸਟਰਡ ਆ ਉਦੋਂ ਬਰਨਾਲਾ ਸਾਹਿਬ ਤੇ ਟਾਈਮ ਤੇ ਜਦੋਂ ਇਹ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਨਹੀਂ ਹੋਇਆ ਸੀ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਐਮਐਨਏ ਕਾਫੀ ਉਹਨਾਂ ਦੇ ਨਾਲ ਉਹ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀਆਂ ਦੋ ਬਣ ਗਈਆਂ ਸੀ ਇੱਕ ਸ਼ਰਮਣੀ ਅਕਾਲੀ ਦਲ ਜਿਹਦੇ ਪ੍ਰਧਾਨ ਉਸ ਵੇਲੇ ਬਰਨਾਲਾ ਸਾਹਿਬ ਸਨ ਦੂਜੀ ਬਣ ਗਈ ਸੀ ਸ਼੍ਰੋਮਣੀ ਅਕਾਲੀ ਦਲ ਬ੍ਰੈਕਟ ਚ ਬਾਦਲ ਪਾਰਟੀ ਬਣੀ ਸੀ ਬਕਰ ਕਿੰਨੇ ਸਾਲ ਪਾਰਟੀ ਚੱਲੀ ਫਿਰ ਜਦੋਂ ਉਹ ਪਾਰਟੀ ਮਰਜ ਹੋਈ ਮੈਂ ਸ਼ਬਦ ਪੜ੍ਹ ਕੇ ਦੱਸਣਾ ਇਹਦੇ ਇਹਦੇ ਚ ਲਿਖਿਆ ਹੋਇਆ ਐਂਡ ਵੈਰਲ ਸ਼੍ਰੋਮਣੀ ਅਕਾਲੀ ਦਲ ਇਜ਼ ਅ ਰਜਿਸਟਰਡ ਅਨ ਰੈਕੋਗਨਾਈਜ਼ਡ ਪੋਲਿਟਿਕਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੂਜਾ ਪਹਿਲਾ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਦੱਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਇਜ਼ ਅ ਰਜਿਸਟਰਡ ਅਨ ਰੈਕਗਨਾਈਜ਼ਡ ਪੋਲੀਟੀਕਲ ਪਾਰਟੀ ਅੰਡਰ ਦਾ ਪ੍ਰੋਵੀਜ਼ਨ ਆਫ ਸੈਕਸ਼ਨ 30A ਆਫ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਐਂਡ ਵੇਅਰ ਐਜ਼ ਇਟ ਹੈਜ਼ ਬੀਨ ਰਿਪੋਰਟਡ ਟੂ ਦਾ ਕਮਿਸ਼ਨ ਦੈਟ ਦਾ ਅਫੋਰਸਡ ਸ਼੍ਰੋਮਣੀ ਅਕਾਲੀ ਦਲ ਬਾਦਲ ਹੈਜ਼ ਮਰਜਡ ਵਿਦ ਸ਼੍ਰੋਮਣੀ ਅਕਾਲੀ ਦਲ ਇ ਰੈਕਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਬਾਦਲ ਸਾਹਿਬ ਨੇ ਲਿਖ ਕੇ ਦਿੱਤਾ ਸੀ ਕਿ ਮੈਂ ਆਪਣੀ ਵੱਖਰੀ ਪਾਰਟੀ ਬੰਦ ਕਰ ਰਿਹਾ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨੂੰ ਮਰਜ ਕਰਨਾ ਚਾਹੁੰਦਾ ਦਿੱਤ ਕਮਿਸ਼ਨ ਨੇ ਆਰਡਰ ਕੀਤਾ ਸੀ ਦਾ ਐਗਜ਼ਿਸਟਿੰਗ ਐਂਟਰੀਜ਼ ਐਟ ਸੀਰੀਅਲ ਨੰਬਰ 3394 ਰਿਲੇਟਿੰਗ ਟੂ ਸ਼੍ਰੋਮਣੀ ਅਕਾਲੀ ਦਲ ਬਾਦਲ ਸ਼ਲ ਬੀ ਅਬਿਟਟ ਉੱਥੇ ਜਿਹੜੀ ਰਜਿਸਟਰ ਸੀਗੀ ਉਹ ਕੈਨਸਲ ਹੋ ਗਈ ਔਰ ਉਹਦੀ ਕਾਪੀ ਉਹਨਾਂ ਨੇ ਬਾਦ ਸਾਹਿਬ ਨੂੰ ਉਹਦੀ ਕਾਪੀ ਉਹਨਾਂ ਨੇ ਬਾਦ ਸਾਹਿਬ ਨੂੰ ਭੇਜੀ ਸੀ ਉਹਦੇ ਦਿਖਾਇਆ ਕਾਪੀ ਆਫ ਦਾ ਚੀਫ ਕਾਪੀ ਟੂ ਦਾ ਚੀਫ ਇਲੈਕਟਰਲ ਅਫਸਰ ਪੰਜਾਬ ਚੰਡੀਗੜ੍ਹ ਦਕ ਕਮਿਸ਼ਨ ਹੈਜ਼ ਰੈਕੋਗਨਾਈਜ਼ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਐਜ਼ ਦਿ ਪ੍ਰੈਜ਼ੀਡੈਂਟ ਆਫ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਆਪਣੇ ਹੱਥੀ ਬਾਦਲ ਨਾਮ ਸਕੋਟਵਾਸ ਕਿਉਂਕਿ ਬਾਦਲ ਨਾਮ ਰਕਣ ਦਾ ਮਤਲਬ ਹੈ ਕਿ ਇੱਕ ਟੜਾ ਸ਼੍ਰੋਮਣੀ ਅਕਾਲੀ ਦਲ ਜਦੋਂ ਤਿੰਨ ਲਫ਼ਜ਼ ਹੁੰਦੇ ਆ ਤੇ ਇਹਦਾ ਮਤਲਬ ਹੈ ਜਿਹੜੀ 1920 ਦੇ ਵਿੱਚ ਬਣੀ ਹੋਈ ਪਾਰਟੀ ਕਈ ਵਾਰੀ ਮੈਨੂੰ ਯਾਦ ਆ ਅਸੀਂ ਛੋਟੇ ਸੀ ਤੇ ਕਈ ਵਾਰੀ ਸਾਡੇ ਕੋਲ ਗਲਤੀ ਨਾਲ ਬੋਲਿਆ ਜਾਂਦਾ ਸੀ ਤੇ ਬਾਲ ਸਾਹਿਬ ਉਸੇ ਨੂੰ ਟੋਕਦੇ ਸੀ ਕਿ ਕਾਕੇ ਪਾਰਟੀ ਦਾ ਨਾਮ ਠੀਕ ਲਓ ਕਈ ਵਾਰੀ ਅਸੀਂ ਸਟੇਜ ਤੋਂ ਸਟੇਜ ਚਲਾਉਂਦੇ ਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਉਹ ਉਸੇ ਵੇਲੇ ਵਿੱਚੇ ਰੋਕ ਦਿੰਦੇ ਹੁੰਦੇ ਸੀ ਕਿ ਪਾਰਟੀ ਦਾ ਨਾਮ ਗਲਤ ਨਾ ਲਓ ਇਹ ਸ਼੍ਰੋਮਣੀ ਅਕਾਲੀ ਦਲ ਇਸ ਕਰਕੇ ਇਹ ਕੋਈ ਮਜ਼ਾਕ ਨਹੀਂ ਹੁੰਦਾ ਮੈਂ ਦੋਨੇ ਚੀਜ਼ਾਂ ਪੜ੍ਹ ਕੇ ਦੱਸ ਦਿੱਤੀਆਂ ਆਰਡਰ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਅਨ ਰੈਕੋਗਨਾਈਜ਼ ਜਿਹੜੀ ਪਾਰਟੀ ਸੀਗੀ ਉਹ ਮਰਝ ਹੋ ਗਈ ਸੀ ਉਹਦੀ ਐਂਟਰੀ ਇਲੈਕਸ਼ਨ ਕਮਿਸ਼ਨ ਨੇ ਹਟਾ ਦਿੱਤੀ ਉਹ ਉੱਪਰ ਬੈਲਕਨੀ ਹੁਣ ਸਿਰਫ ਚੋਣਮਣੀ ਕੰਡਲ ਜੇ ਕਿਸ ਨੇ ਵਕਰੀ ਕੋ ਰਜਿਸਟਰ ਕੋ ਨਹੀਂ ਕਰਾ ਲਿਆ ਨਾਲੇ ਦਾਵਾ ਕਰਦੇ ਆ ਕਿ ਕਈ ਡੈਲੀਗੇਟਸ ਨੇ ਜਿਹੜੇ ਸਾਡੇ ਪਹਿਲੇ ਉਹ ਚੱਤਾ ਕਰਦੇ ਆ ਬਾਅਦ ਵਿੱਚ ਕਿਸੇ ਜੀ ਚੱਤਾ ਦੇ ਜਿਹੜਾ ਵੱਖਰਾ ਹੋਇਆ ਉਹ ਮਾਸਾ ਰਾਸ਼ਟਰ ਦਾ ਹਵਾਲਾ ਦੇ ਕੇ ਆਪਣੇ ਡੈਲੀਗੇਟ ਦੀ ਗੱਲ ਕਰਦੇ ਨਹੀਂ ਪਹਿਲੀ ਗੱਲ ਹੈ ਨਾ ਮੈਂ ਕਹ ਰਿਹਾ ਨਾ ਵੀ ਇਹੀ ਤਾਂ ਜਾਲ ਸਾਜੀ ਹੁੰਦੀ ਹੈ ਉਹ ਸਾਡਾ ਹਰ ਇੱਕ ਚੀਜ਼ ਲਿਖੀ ਹੋਈ ਹੈ ਇਹਦੇ ਵਿੱਚ ਅਸੀਂ ਕੋਈ ਆਪਣੇ ਕੋਲ ਨਹੀਂ ਕਰਦੇ ਸਾਡਾ ਆ ਦੇਖੋ ਪੂਰਾ ਲਿਖਿਆ ਹੈ ਕਿ ਤੇਰੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ ਇਹ ਲਿਸਟਾਂ ਇੱਥੇ ਲੱਗੀਆਂ ਨੇ ਪੂਰੀਆਂ ਪੂਰੀਆਂ ਲਿਸਟਾਂ ਚਾਰਟ ਛਪੇ ਹੋਏ ਆ ਇਹਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਕਿੰਨੇ ਡੈਲੀਗੇਟ ਹੋਣਗੇ ਕਿੰਨੇ ਉਮੀਦਵਾਰ ਹੋਣਗੇ ਲਿਖਿਆ ਹੋਇਆ ਪਾਰਟੀ ਦੇ ਵਰਕਿੰਗ ਕਮੇਟੀ ਦੇ ਕਿੰਨੇ ਮੈਂਬਰ ਹੋਣਗੇ ਲਿਖਿਆ ਸਾਰੀਆਂ ਡਿਊਟੀਆਂ ਕਿਸੇ ਦੇ ਕੀ ਆ ਵਰਕਿੰਗ ਕਮੇਟੀ ਦੇ 101 ਮੈਂਬਰ ਹੋਣਗੇ ਜਨਰਲ ਕੌਂਸਲ ਦੇ 300 ਮੈਂਬਰ ਹੋਣਗੇ ਪੋਲੀਟੀਕਲ ਫੇਸ ਕਮੇਟੀ ਦੇ 58 ਮੈਂਬਰ ਹੋਣਗੇ ਹਰ ਚੀਜ਼ ਪਾਰਟੀ ਦੇ ਸੰਵਿਧਾਨ ਦੇ ਵਿੱਚ ਲਿਖੀ ਹੁੰਦੀ ਹੈ। ਸੰਵਿਧਾਨ ਪਾਰਟੀ ਦਾ ਨਹੀਂ ਕੋਈ ਬਦਲ ਸਕਦਾ। ਕੋਈ ਪ੍ਰਧਾਨ ਨਹੀਂ ਬਦਲ ਸਕਦਾ, ਕੋਈ ਅਹੁਦੇਦਾਰ ਨਹੀਂ ਬਦਲ ਸਕਦਾ। ਇਹ ਸਿਰਫ ਜਦੋਂ ਕੋਈ ਐਮੈਂਡਮੈਂਟ ਹੁੰਦੀ ਹੈ ਤਾਂ ਜਿਹੜਾ ਡੈਲੀਕੇਟ ਜਲਾਸਾ ਸਾਡਾ ਉਹ ਕਰਦਾ। ਉਹ ਸ਼ਰਮਣੀ ਅਕਾਲੀ ਦਲ ਦਾ ਡੈਲੀਕੇਟ ਗੱਲ ਸਾਹ ਜਿਹੜਾ ਵਰਕਿੰਗ ਕਮੇਟੀ ਜਿਹੜੀ ਭਰਤੀ ਕਰਕੇ ਤੇ ਉਹ ਜਿਹੜਾ ਤੈਅ ਕਰਦੇ। ਇਦਾਂ ਨਹੀਂ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੈਠਾ ਆਪਣੀ ਭਰਤੀ ਕਰਕੇ ਤੇ ਲਿਖ ਲਵੇ ਕਿ ਮੈਂ ਸ਼ਰਮਣੀ ਅਕਾਲੀ ਦਲ ਦੀ ਭਰਤੀ ਕਰ ਦਿੱਤੀ। ਇਸ ਉਹਦੇ ਦਾਸ ਹੋ ਸਕਦਾ ਇਹ ਜਿਹੜਾ ਬਾਲਣ ਮਿਲਦਾ ਐਵੇਂ ਨਹੀਂ ਮਿਲਦਾ ਉਹਦੇ ਪਿੱਛੇ ਬੜਾ ਕੁਝ ਆਪਾਂ ਨੂੰ ਜ਼ਮੀਰਾਂ ਵੇਚਣੇ ਪੈਂਦੀਆਂ ਜਿੰਨਾ ਲੋਕਾਂ ਨੇ ਇੰਨੇ ਸਾਲ ਸੰਭਲਚ ਕੀਤਾ ਚੰਡੀਗੜ੍ਹ ਵਾਸਤੇ ਜਿਹੜੇ ਪਿੰਡ ਸਾਡੇ ਉਜਾੜੇ ਗਏ ਉਹ ਤਾਂ ਬੜੀ ਦੇਰ ਤੱਕ ਇਹ ਕਹਿੰਦੇ ਚੰਡੀਗੜ੍ਹ ਪੀ ਪੀ ਦੂਜਾ ਵੀ ਦੇ ਦਈਏ ਦੂਜੇ ਪਾਸੇ ਇਸ ਕਰਕੇ ਇਹ ਜਿਹੜਾ ਬਾਲਣ ਮਿਲਦਾ ਨਾ ਇਹਦੀ ਕੋਈ ਕੀਮਤ ਪਹਿਲਾਂ ਚੁਕਾਈ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਹੀਂ ਆ ਕੇ ਦੰਨੀਆਂ ਦੇ ਮੱਦੇ ਖੜੀਆਂ ਹੁੰਦੀਆਂ ਕਦੀ ਅਜੇ ਤੱਕ ਪੰਜਾਬ ਦੇ ਕਿਸੇ ਬੰਦੇ ਨੇ ਕਿਹਾ ਵੀ ਚੰਡੀਗੜ੍ਹ ਸਾਡੀ ਰਾਜਧਾਨੀ ਨਹੀਂ ਹੈ ਹਮੇਸ਼ਾ ਹਰ ਪਾਰਟੀ ਕਹਿੰਦੀ ਆ ਕਿ ਅਨੇਖੜ ਮੰਗ ਇਵਨ ਜਿਨ੍ਹਾਂ ਨੇ ਬੇਨਸਾ ਵੀ ਕੀਤੀ ਆ ਉਹ ਵੀ ਕਹਿੰਦੇ ਆ ਉਹ ਪਾਰਟੀਆਂ ਵੀ ਕਹਿੰਦੀਆਂ ਕਿ ਚੰਡੀਗੜ੍ਹ ਪੰਜਾਬ ਦਾ ਪਰ ਹੁਣ ਕਿਉਂਕਿ ਦਿੱਲੀ ਦੇ ਸਬੰਧ ਬੜੇ ਡੂੰਘੇ ਆ ਲੋਕਾਂ ਦੇ ਉੱਥੇ ਕਿਹਾ ਕੀ ਦੱਸਿਆ ਹੁਣ ਵੀ ਮੈਂ ਤਾਂ ਸਾਰਾ ਕੁਝ ਤੁਹਾਡਾ ਸਾਲਵ ਕਰਾ ਦਣਾ ਵਹਿ ਤਾਂ ਇਹਨਾਂ ਦਾ ਭਰੋਸਾ ਕਿਸੇ ਨੂੰ ਵੀ ਨਹੀਂ ਕਿਉਂਕਿ ਜਦੋਂ ਬੱਚਿਆਂ ਦੀਆਂ ਸੂਹਾ ਖਾ ਕੇ ਦੂਜੀਆਂ ਸੂਹਾ ਖਾ ਕੇ ਮੁੱਕਰ ਜਾਂਦੇ ਕਿ ਇਹ ਤਾਂ ਕਹਿੰਦੇ ਰਾਜਨੀਤੀ ਚ ਨਹੀਂ ਹੋਣਾ ਭਰੋਸਾ ਇਹਨਾਂ ਦਾ ਕਿੱਥੇ ਕਰੋਗੇ ਫਿਰ ਇਹ ਕਹਿੰਦੇ ਸੀ ਗਾਂਵ ਦੇ ਤੋਂ ਸਮਰਥਨ ਨਹੀਂ ਲੈਣਾ ਭਰੋਸਾ ਕਿੰਦਾ ਕਰੋਗੇ ਭਰੋਸਾ ਇਹਨਾਂ ਦਾ ਕੋਈ ਨਹੀਂ ਇੱਕ ਲੋਕ ਸਾਂ ਸੱਚਾ ਹੈ ਪਰ ਆ ਹੁਣ ਜਿਹੜੇ ਅਫਸਰ ਨੇ ਸਾਈਨ ਕੀਤੇ ਆ ਉਹ ਵੀ ਇੰਨਾ ਕੱਚਾ ਨਹੀਂ ਹੋਣਾ ਪਹਿਲਾਂ ਉਹਨੇ ਫਾਈਲ ਤੇ ਜਿਹੜਿਆ ਉੱਤੋਂ ਲੈ ਕੇ ਸਾਰੇ ਤੋਂ ਅਪਰੂਵ ਕਰਾ ਕੇ ਫੇਰ ਹੀ ਆਰਡਰ ਕੱਟਿਆ ਹੁੰਦਾ ਕਿਉਂਕਿ ਫਾਈਲ ਵਰਕ ਹੁੰਦਾ ਜਿਹੜਾ ਸਰਕਾਰ ਦਾ ਅਸੀਂ ਵੀ ਕਰਦੇ ਰਹੇ ਹਾਂ ਉਹਦੇ ਵਿੱਚ ਪਹਿਲਾਂ ਫਾਈਲ ਦੇ ਉੱਤੇ ਅਪਰੂਵ ਹੁੰਦਾ ਤੇ ਫੇਰ ਆ ਕੇ ਥੱਲੇ ਕੰਸਰਨ ਅਫਸਰ ਜਿਹੜਾ ਆਰਡਰ ਕਰਦਾ ਆਰਡਰ ਸੈਕੰਡਰੀ ਲੈਵਲ ਤੇ ਨਿਕਲਦੇ ਹੁੰਦੇ ਆ ਪਰ ਅਪਰੂਵਨ ਫਾਈਲ ਦੇ ਵਿੱਚ ਉੱਤੋਂ ਹੋ ਕੇ ਆਉਂਦਾ ਅਫਸਰ ਕੋਈ ਵੀ ਐਡਾ ਵੱਡਾ ਰਿਸਕ ਆਪਣੇ ਤੇ ਨਹੀਂ ਲੈ ਸਕਦਾ ਨੇ ਅਸੀਂ ਤਾਂ ਮੈਂ ਕਹਾਂ ਨਾ ਅਸੀਂ ਅਲਰਟ ਆ ਅਸੀਂ ਅਲਰਟ ਆ ਅਸੀਂ ਤੇ ਅਸੀਂ ਸਮਝਦੇ ਹਾਂ ਕਿ ਇਹ ਹਿੰਮਤ ਨਹੀਂ ਕਰਨਗੇ ਦੁਬਾਰਾ ਸਾਡਾ ਨਾਲ ਅਸੀਂ ਮੈਂ ਕਹਿ ਵੀ ਦਿੱਤਾ ਤੇ ਸਾਡੀ ਫੌਜਾਂ ਤਾਂ ਤਿਆਰ ਉੱਚ ਅਸੀਂ ਕਿਹੜਾ ਕੋਈ ਲੰਬਾ ਟਾਈਮ ਲਾਉਣਾ ਤਿਆਰ ਹੀ ਹੈ ਸਾਡੇ ਦਾ ਜੇ ਜੇ ਦੁਬਾਰਾ ਕੋਈ ਸ਼ਰਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੀ ਫੌਜਾਂ ਤਿਆਰ ਫੇੜ ਗਟਣਗੀ ਹਾਂਜੀ ਇੱਥੇ ਕਰ ਨਹੀਂ ਇੱਥੇ ਕਰ ਲਾ ਦਿਓ ਟੇਬਲ ਦੇ ਬੱਦਕਰ ਆਪਣਾ ਕਰ ਦਿਓ